ਗੰਗਾ ਦੇ ਕਿਨਾਰੇ ਤੇ ਇਹਨਾਂ ਨੇ ਲੈਣਾ ਕਿਸ਼ਤੀ ਝੂਟਾ ਤੇ ਪਾਣੀ ਅੱਜ ਫੁੱਲ ਭਰਿਆ ਪਿਆ। ਗੰਗਾ ਅੱਜ ਪੂਰੀ ਛਾਲਾਂ ਮਾ ਠਾਠਾ ਮਾਰਦੀ ਆ। ਆ ਗਿਆ ਨਿੱਕਾ ਜਿਹਾ ਇਸ਼ੀ ਤੇ ਆਹ ਸੰਗਤਾਂ ਆ ਗਈਆਂ ਨੇ ਝੂਟਾ ਲਾਣ। ਦਿਖਾਨੇ ਤੁਹਾਨੂੰ, ਰੁਕ ਜਾਓ। ਲਓ ਜੀ, ਗੰਗਾ ਚੈੱਕ ਕਰ ਲਓ ਤੇ ਆਹ ਚੈੱਕ ਕਰੋ ਤੁਸੀਂ, ਸਵਾਰੀਆਂ ਆਉਂਦੀਆਂ ਪਈਆਂ ਹੁਣ। ਝੂਲ ਦੇ ਨਿਸ਼ਾਨ ਕਹਿੰਦੇ ਪੰਥ ਮਹਾਰਾਜ ਦੇ ਚੇਂਜ ਕਰਨ ਵਾਲਾ ਹੋ ਗਿਆ ਥੋੜਾ ਜਿਹਾ। ਆ ਪੁਲ ਦੇਖੋ ਯਾਰ ਕਿੱਡਾ ਵਧੀਆ ਬਣਾਇਆ ਇਹਨਾਂ ਨੇ, ਉਹ ਨਾਲ ਨਾਲ ਜਾਂਦਾ ਗੰਗਾ ਨਦੀ ਦੇ ਨਾਲ ਨਾਲ ਪੁਲ ਬਣਾਇਆ ਇਹਨਾਂ ਨੇ ਪੂਰਾ। ਮੰਮੀ ਵੇਖ ਆਂਦੀ ਆ ਛੱਡ ਕੇ, ਜਿਵੇਂ ਸੁਪਰਮੈਨ ਦੀ ਭੈਣ ਹੁੰਦੀ ਹੈ।
ਮੱਥਾ ਟੇਕ।
ਲਓ ਜੀ, ਮੋਟਰ ਲੱਗੀ ਇਹਦੇ ਪਿੱਛੇ ਤੇ ਇੱਕ ਕਿਸ਼ਤੀ ਉਹ ਆਂਦੀ ਵੀ, ਦੇਖੋ ਕਿੱਡੀ ਵੱਡੀ। ਮੈਂ ਕਹਿੰਦਾ ਸਮੁੰਦਰ ਹੀ ਬਣਿਆ ਵਾ, ਗੰਗਾ ਕਾਹਦੀ ਹੈ ਯਾਰ, ਮਤਲਬ ਸਮੁੰਦਰ ਹੀ ਲੱਗ ਰਿਹਾ,
ਦਰਿਆ ਵੀ ਹੋਵੇ।
ਸਮੁੰਦਰ ਹੀ ਲੱਗ ਰਿਹਾ ਸਮੁੰਦਰ। ਰਾਣੀ ਪਿੱਛੇ ਡੇਗਣਾ ਤੇ ਇਦਾਂ ਹੀ ਘੁੰਮਣੀ ਆ ਕਿਸ਼ਤੀ ਇੱਕਦਮ। ਆਹ ਦੇਖੋ ਜਹਾਜ਼ ਹੀ ਜਾ ਰਿਹਾ ਜੀ। ਰਾਣੀ ਨੂੰ ਸਤਿ ਸ੍ਰੀ ਅਕਾਲ। ਥੱਲੇ ਖੜਾ ਕਰ ਦੇ, ਥੱਲੇ ਥੱਲੇ ਖੜਾ ਕਰ ਦੇ। ਆ ਜਾ ਇੱਥੇ ਆ ਜਾ। ਲਓ ਜੀ, ਜਲਦੀ ਕਿੱਦਾਂ ਸਾਰੀ। ਲਓ ਵੀ, ਸਾਨੂੰ ਤੇ ਬਹੁਤ ਨਜ਼ਾਰਾ ਆਇਆ ਇਸ ਕਿਸ਼ਤੀ ਦਾ ਝੂਟਾ ਲੈ ਕੇ, ਤੇ ਜਿਹੜਾ ਵੀ ਮੇਰਾ ਵੀਰ ਦਰਸ਼ਨ ਕਰਨ ਆਉਂਦਾ ਆ ਉਹ ਇਸ ਕਿਸ਼ਤੀ ਦਾ ਝੂਟਾ ਜ਼ਰੂਰ ਲਵੇ ਤੇ ਆਪਣੇ ਫੈਮਿਲੀ ਨੂੰ ਵੀ ਝੂਟਾ ਕਰਵਾਵੇ ਵੀ। ਇੱਧਰ ਹੈਗਾ ਸਾਹਮਣੇ ਪਟਨਾ ਸਾਹਿਬ ਗੁਰਦੁਆਰਾ, ਤਖਤ ਸ੍ਰੀ ਪਟਨਾ ਸਾਹਿਬ ਹੋ ਰਿਹਾ। ਇੱਧਰੋਂ ਅਸੀਂ ਆਏ ਗੰਗਾ ਵੱਲੋਂ ਤੇ ਆਹ ਗਲੀ ਜਾਂਦੀ ਸਿੱਧੀ ਬਾਲ ਲੀਲਾ ਗੁਰੂ ਘਰ ਨੂੰ।
ਸਿੱਧੀ ਗਲੀ ਜਾਂਦੀ ਬਾਲ ਲੀਲਾ ਗੁਰੂ ਘਰ ਨੂੰ, ਜਿੱਥੇ ਅਸੀਂ ਰੁਕੇ ਹੋਏ ਆ ਤੇ ਉੱਥੇ ਚੱਲੇ ਜਾ ਕੇ ਘੰਟਾ ਕੁ ਸੋਵਾਂਗੇ, ਫਿਰ ਤੁਹਾਨੂੰ ਦਰਸ਼ਨ ਕਰਾ ਸਕਦੇ ਹਾਂ ਅਸੀਂ ਹੋਰ ਕਿਸੇ ਥਾਂ ਤੇ। ਆ ਸੰਗਤਾਂ ਜਾ ਰਹੀਆਂ ਹੁਣ ਸਾਡੀਆਂ। ਚਲੋ ਚਲੋ।